ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਹ ਜਹ ਪੇਖੂੰ ਤਹ ਹਜੂਰ, ਦੂਰ ਕਤਹੂ ਨ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਪੂਰੇ ਸਤਿਗੁਰੂ ਸ਼ਬਦ ਅਵਤਾਰ, ਸਮਰੱਥ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਰਸਨਾ ਨੂੰ ਪਵਿੱਤਰ ਕਰੀਏ। ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਸਹਿਤ ਬੁਲਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ, ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਹੋਈ ਹੈ। ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ ਦਾ ਨਿੱਘ ਮਾਣਨ ਦਾ, ਗੁਰੂ ਦੇ ਚਰਨਾਂ ਵਿੱਚ ਆ ਕੇ Gurbani ਸਰਵਣ ਕਰਨ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ, ਜਿਨ੍ਹਾਂ ਨੇ ਵੀ ਓਟ ਆਸਰਾ ਲਿਆ ਸਤਿਗੁਰੂ ਦੇ ਚਰਨਾਂ ਦਾ, ਜਿਨ੍ਹਾਂ ਨੇ ਵੀ ਭਰੋਸਾ ਰੱਖਿਆ ਅਕਾਲ ਪੁਰਖ ਪਰਮੇਸ਼ਰ ਤੇ, ਕਿਉਂਕਿ ਵਾਹਿਗੁਰੂ ਦਿਸਦਾ ਨਹੀਂ ਨਾ, ਉਸ ਨਾ ਦਿਸਦੇ ਤੇ ਭਰੋਸਾ ਆਉਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਨਜ਼ਰ ਨਹੀਂ ਆਉਂਦਾ, ਬੰਦਾ ਸਾਨੂੰ ਸਾਹਮਣੇ ਨਜ਼ਰ ਆ ਜਾਂਦਾ ਵੀ ਸਾਹਮਣੇ ਖੜਾ ਸਾਡਾ ਕੋਈ ਦੋਸਤ ਮਿੱਤਰ, ਸਾਨੂੰ ਕਹਿ ਦੇਵੇ ਵੀ ਮੈਂ ਤੇਰੇ ਨਾਲ ਖੜਾ, ਸਾਨੂੰ ਉਹਦੇ ਤੇ ਭਰੋਸਾ ਆ ਜਾਂਦਾ ਵੀ ਇਹ ਮੇਰੇ ਨਾਲ ਖੜਾ, ਸਾਹਮਣੇ ਨਜ਼ਰ ਆ ਰਿਹਾ ਹੈ। ਪਰ ਵਾਹਿਗੁਰੂ ਤਾਂ ਦਿਸਦਾ ਹੀ ਨਹੀਂ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹ ਤਾਂ ਦਿਸਦਾ ਨਹੀਂ ਕਿਸੇ ਨੂੰ, ਉਹਦੇ ਤੇ ਭਰੋਸਾ ਆ ਜਾਣਾ, ਇਹ ਵੀ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ, ਬੜੀ ਵੱਡੀ ਗੱਲ ਹੈ ਜਿਹਨੂੰ ਵਾਹਿਗੁਰੂ ਤੇ ਭਰੋਸਾ ਆ ਜਾਵੇ। ਵੀ ਹੇ ਅਕਾਲ ਪੁਰਖ, ਤੂੰ ਸਰਬ ਕਲਾ ਸਮਰੱਥ ਹੈ। ਨਹੀਂ ਤੇ ਦੁਨੀਆ ਤੇ ਭਰੋਸਾ ਹੁੰਦਾ ਬੰਦੇ ਨੂੰ, ਆਪਣੇ ਪਰਿਵਾਰ ਤੇ ਭਰੋਸਾ ਹੁੰਦਾ ਹੈ, ਆਪਣੇ ਮਿੱਤਰਾਂ ਤੇ, ਆਪਣੇ ਦੋਸਤਾਂ ਤੇ ਬੰਦੇ ਨੂੰ ਬਹੁਤ ਵਿਸ਼ਵਾਸ ਹੁੰਦਾ ਹੈ, ਜਿਹੜੇ ਨਾਲ ਖੜਦੇ ਆ, ਸਾਹਮਣੇ ਦਿਸਦੇ ਆ। ਪਰ ਵਾਹਿਗੁਰੂ ਤਾਂ ਨਜ਼ਰ ਨਹੀਂ ਆਉਂਦਾ, ਪਰ ਹੈ ਉਹ ਸਦਾ ਹੀ ਸਾਡੇ ਨਾਲ, ਸਦਾ ਹੀ ਅੰਗ ਸੰਗ ਹੈ। ਹਾਂ, ਦੋਸਤ ਮਿੱਤਰ ਤਾਂ ਸਾਡੇ ਤੋਂ ਦੂਰ ਵੀ ਚਲਿਆ ਜਾਂਦਾ ਹੈ, ਦੂਰ ਵੀ ਹੁੰਦੇ ਆ, ਪਰ ਵਾਹਿਗੁਰੂ ਕਦੇ ਦੂਰ ਨਹੀਂ ਹੁੰਦਾ। ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਭਗਤ ਰਵਿਦਾਸ ਜੀ ਕਹਿੰਦੇ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਈ। ਉਹ ਤਾਂ ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਉਹਦੇ ਤੇ ਭਰੋਸਾ ਜਿਹਨੂੰ ਆ ਗਿਆ, ਜਿਹਦਾ ਭਰੋਸਾ ਉਸ ਵਾਹਿਗੁਰੂ ਪਰਮੇਸ਼ਰ ਤੇ ਬਣ ਗਿਆ, ਆਪਣੇ ਰੱਬ ਤੇ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਹੜਾ ਸੱਚਾ ਸੱਜਣ ਹੈ, ਉਹਦੇ ਤੇ ਜਿਹਨੂੰ ਭਰੋਸਾ ਆ ਗਿਆ, ਫਿਰ ਉਹ ਜਿਹੜਾ ਸੱਜਣ ਹੈ ਉਹ ਸਦਾ ਨਾਲ ਤੋੜ ਨਿਭਦਾ, ਸਾਥ ਦਿੰਦਾ ਹੈ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਸਤਿਗੁਰੂ ਪਰਮੇਸ਼ਰ ਤੇ ਜਿਹਨੂੰ ਭਰੋਸਾ ਆ ਗਿਆ, ਸਤਿਗੁਰੂ ਜੀ ਕਹਿੰਦੇ ਸਭ ਥਾਂ ਤੇ ਉਹ ਫਿਰ ਲਾਜਾਂ ਰੱਖਦਾ ਹੈ, ਕਿਰਪਾ ਕਰਦਾ ਹੈ। ਸੋ ਅੱਜ ਦੇ ਸ੍ਰੀ ਮੁਖਵਾਕ ਅੰਦਰ, ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਕਿਵੇਂ ਤੇਰੇ ਅੰਦਰ ਮਨ ਨੂੰ ਭਰੋਸਾ ਆਵੇ, ਕਿਵੇਂ ਬਾਹਰ ਸੰਸਾਰ ਵਿੱਚ ਵੀ ਉਹ ਵਾਹਿਗੁਰੂ ਕਿਰਪਾ ਕਰਕੇ ਸਾਥ ਦਿੰਦਾ ਹੈ, ਕਿਵੇਂ ਅੰਦਰ ਵੀ ਤੇਰੇ ਜਿਹੜੀਆਂ ਚਿੰਤਾਵਾਂ ਪਈਆਂ, ਦੁੱਖ ਪਏ ਆ, ਅੰਦਰ ਤੇਰਾ ਮਨ ਭੱਜ ਭੱਜ ਕੇ ਜਿਹੜਾ ਦੁੱਖਾਂ ਦੇ ਵੱਲ ਨੂੰ ਜਾਂਦਾ ਹੈ, ਦੁਖੀ ਹੁੰਦਾ ਹੈ, ਚਿੰਤਾਵਾਂ ਦੇ ਵਿੱਚ ਡਿੱਗਦਾ ਹੈ, ਉਹਨਾਂ ਦੇ ਵਿੱਚ ਪਰਮੇਸ਼ਰ ਕਿਵੇਂ ਤੇਰੀ ਰਾਖੀ ਕਰਦਾ ਹੈ, ਲਾਜ ਰੱਖਦਾ ਹੈ। ਕਿਉਂਕਿ ਬਾਹਰੀ ਤੌਰ ਤੇ ਬੰਦਾ ਸੰਸਾਰ ਵਿੱਚ ਸੁਖੀ ਲੱਗਦਾ, ਪਰ ਅੰਦਰ ਝਾਕ ਮਾਰ ਕੇ ਦੇਖੀਏ ਸਤਿਗੁਰੂ ਜੀ ਕਹਿੰਦੇ Gurbani ਅੰਦਰ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਅੰਦਰੋਂ ਬੰਦੇ ਨੂੰ ਫਰੋਲ ਕੇ ਦੇਖੀਏ ਤੇ ਫਿਰ ਪਤਾ ਲੱਗਦਾ ਵੀ ਸੁਖੀ ਹੈ ਵੀ ਕਿ ਨਹੀਂ। ਅੱਖਾਂ ਤੋਂ ਦੇਖਣ ਨੂੰ ਤਾਂ ਸਾਰਾ ਸੰਸਾਰ ਸੁਖੀ ਲੱਗਦਾ। ਜਿੰਨੀ ਵੀ ਦੁਨੀਆ ਸਾਨੂੰ ਮਿਲਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਾਨੂੰ ਇਉਂ ਲੱਗਦਾ ਵੀ ਸਾਰੀ ਦੁਨੀਆ ਹੀ ਸੁਖੀ ਹੈ। ਪਰ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਝਾਕ ਮਾਰ ਕੇ ਵੇਖ। ਜਿਵੇਂ ਭਗਤਾਂ ਦੀ ਬਾਣੀ ਹੈ, ਭਗਤ ਜੀ ਕਹਿੰਦੇ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਅੱਗ। ਉੱਚੇ ਚੜ੍ਹ ਕੇ ਦੇਖਿਆ ਦਾ ਅਰਥ ਹੈ ਵੀ ਜਦੋਂ ਹਰੇਕ ਦੇ ਅੰਦਰ ਵੜ ਕੇ ਦੇਖਿਆ ਨਾ, ਤੇ ਹਰੇਕ ਦੇ ਅੰਦਰ ਤਾਂ ਅੱਗ ਲੱਗੀ ਪਈ ਹੈ ਦੁੱਖਾਂ ਦੀ, ਭਾਂਬੜ ਮੱਚੀ ਜਾਂਦੇ ਆ, ਹਰੇਕ ਦੇ ਅੰਦਰ ਚਿੰਤਾ ਘਰ ਕਰੀ ਬੈਠੀ ਹੈ, ਹਰੇਕ ਦਾ ਮਨ ਦੁਖੀ ਪਿਆ ਹੈ। ਭਗਤ ਜੀ ਕਹਿੰਦੇ ਪਹਿਲੋਂ ਇਉਂ ਲੱਗਿਆ ਵੀ ਮੈਂ ਹੀ ਦੁਖੀ ਹਾਂ, ਪਰ ਜਦੋਂ ਅੰਦਰ ਵੜ ਕੇ ਦੇਖਿਆ, ਸਭ ਦੇ ਅੰਦਰ ਝਾਤ ਮਾਰੀ ਨਾ, ਫਿਰ ਪਤਾ ਲੱਗਿਆ ਵੀ ਸਾਰਾ ਸੰਸਾਰ ਹੀ ਦੁਖੀ ਹੈ। ਪਰ ਸਤਿਗੁਰੂ ਜੀ ਅੱਜ ਕਹਿੰਦੇ ਵੀ ਸੁਖੀ ਕਿਵੇਂ ਹੋਵੇਂ ਤੂੰ ਅੰਦਰੋਂ ਤੇ ਬਾਹਰੋਂ? ਤੂੰ ਪਰਮੇਸ਼ਰ ਤੇ ਭਰੋਸਾ ਰੱਖ, ਤੂੰ ਉਸ ਅਕਾਲ ਪੁਰਖ ਤੇ ਭਰੋਸਾ ਰੱਖ, ਵਾਹਿਗੁਰੂ ਤੇ, ਤੇ ਆਪਣੇ ਆਪ ਤੇ ਭਰੋਸਾ ਰੱਖ। ਵਾਹਿਗੁਰੂ ਤੇ ਭਰੋਸਾ ਰੱਖ, ਆਪਣੇ ਆਪ ਤੇ ਭਰੋਸਾ ਰੱਖ। ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਪਰਮੇਸ਼ਰ ਓੰਕਾਰ ਉਹਦੀ ਰਚਨਾ। ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ, ਜਿੰਨੇ ਵੀ ਉਹਦੇ ਨਾਮ ਰੱਖੇ ਉਹ ਹੈ ਇੱਕ ਹੀ ਹੈ, ਉਹ ਦੋ ਨਹੀਂ ਹੈ, ਤਿੰਨ ਨਹੀਂ ਹੈ, ਬਹੁਤੇ ਨਹੀਂ, ਉਹ ਇੱਕ ਹੀ ਹੈ। ਜਿਹੜਾ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਤੇ ਉੱਤੇ ਕਿਰਪਾ ਕਰ ਰਿਹਾ ਨਾ, ਉਹ ਇੱਕ ਹੀ ਹੈ। ਇੱਕ ਪਰਮਾਤਮਾ ਓੰਕਾਰ ਉਹਦੀ ਰਚਨਾ। ਸਤਿਗੁਰ ਪ੍ਰਸਾਦ। ਅਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਇਸ ਮੰਗਲ ਦੇ ਵਿੱਚ ਕਹਿ ਰਹੇ ਆ ਵੀ ਸਤਿਗੁਰੂ ਦੀ ਕਿਰਪਾ ਨਾਲ ਉਹ ਪਰਮੇਸ਼ਰ ਪ੍ਰਾਪਤ ਹੁੰਦਾ, ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਨਾਲ, ਸਤਿਗੁਰੂ ਜਦੋਂ ਰਹਿਮਤ ਕਰ ਦੇਵੇ ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜ ਗਿਆ, ਇਹ ਬਾਣੀ ਧੁਰ ਦਰਗਾਹ ਤੋਂ ਆਈ ਹੈ। ਇਹਦੀਆਂ ਤਾਰਾਂ ਧੁਰ ਦਰਗਾਹ ਵਿੱਚ ਜੁੜੀਆਂ ਹਨ, ਇਹਦੀਆਂ ਤਾਰਾਂ ਅਕਾਲ ਪੁਰਖ ਪਰਮੇਸ਼ਰ ਨਾਲ ਜੁੜੀਆਂ ਹਨ। ਜਿਵੇਂ ਸਾਡੇ ਘਰ ਵਿੱਚ ਬਿਜਲੀ ਆਉਂਦੀ, ਲਾਈਟ ਆਉਂਦੀ ਹੈ, ਲਾਈਟ ਤਾਂ ਪਿੱਛੋਂ ਆ ਰਹੀ ਹੈ, ਜਿੱਥੇ ਲਾਈਟ ਬਣ ਰਹੀ ਹੈ, ਪਰ ਜਿੰਨਾ ਚਿਰ ਸਾਡੇ ਘਰ ਦਾ ਕਨੈਕਸ਼ਨ ਉਸ ਤਾਰਾਂ ਨਾਲ ਨਹੀਂ ਜੁੜਿਆ ਜਿਹੜੀਆਂ ਪਿੱਛੇ ਉਸ ਪਾਵਰ ਨਾਲ ਜੁੜੀਆਂ ਹੋਈਆਂ ਹਨ, ਓਨਾ ਚਿਰ ਸਾਡੇ ਘਰ ਵਿੱਚ ਪ੍ਰਕਾਸ਼ ਕਦੇ ਨਹੀਂ ਹੋ ਸਕਦਾ, ਚਾਨਣ ਕਦੇ ਨਹੀਂ ਹੋ ਸਕਦਾ। ਸਾਰੇ ਘਰ ਦੀ ਫਿਟਿੰਗ ਸਹੀ ਹੈ, ਬਟਨ ਆਦਿਕ ਜਿਹੜੇ ਬਲਬ ਲੱਗੇ ਬਿਲਕੁਲ ਸਹੀ ਹੈ, ਜਿੰਨੇ ਵੀ ਬਿਜਲੀ ਦੇ ਯੰਤਰ ਲੱਗੇ ਆ, ਫਰਿੱਜ ਪਈ ਆ, ਕੂਲਰ ਪਿਆ ਹੈ, ਹੀਟਰ ਪਿਆ, ਹੁਣ ਠੰਡ ਦੇ ਦਿਨ ਚੱਲ ਰਹੇ ਆ, ਪ੍ਰੈਸ ਪਈ ਹੈ, ਸਾਰਾ ਕੁਝ ਸਹੀ ਵੀ ਹੈ, ਪਰ ਜੇ ਕਿਤੇ ਖੰਭੇ ਤੋਂ ਜਾਂ ਮੇਨ ਪਾਵਰ ਤੋਂ ਥੋੜ੍ਹੀ ਜਿਹੀ ਤਾਰ ਪਾਸੇ ਹੋ ਗਈ ਨਾ, ਤੇ ਫੇਰ ਸਾਡੇ ਘਰ ਵਿੱਚ ਹਨੇਰਾ ਹੀ ਪਿਆ ਰਹਿੰਦਾ, ਭਾਵੇਂ ਕਿੰਨੇ ਮਹਿੰਗੇ ਮਹਿੰਗੇ ਬਿਜਲੀ ਦੇ ਯੰਤਰ ਹੋਣ, ਆਪੇ ਤਾਂ ਨਹੀਂ ਚੱਲ ਸਕਦੇ, ਨਹੀਂ ਚੱਲਦੇ, ਕਿਉਂਕਿ ਪਿੱਛੇ ਕਨੈਕਸ਼ਨ ਪਾਵਰ ਨਾਲ ਹਜੇ ਜੁੜਿਆ ਹੀ ਨਹੀਂ। ਜਦੋਂ ਪਿੱਛੇ ਤਾਰ ਪਾਵਰ ਨਾਲ ਜੁੜ ਜਾਂਦੀ ਹੈ ਤੇ ਗੁਰਮੁਖ ਪਿਆਰਿਓ ਫਿਰ ਘਰ ਵਿੱਚ ਪ੍ਰਕਾਸ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੈਨੂੰ ਜੋੜਨ ਵਾਲਾ ਸ਼ਬਦ ਹੈ, Gurbani ਹੈ। ਤੂੰ ਤਾਂ Gurbani ਨਾਲੋਂ ਕਨੈਕਸ਼ਨ ਤੋੜੀ ਫਿਰਦਾ ਹੈ, ਤੂੰ ਤਾਂ ਸ਼ਬਦ ਨਾਲੋਂ ਕਨੈਕਸ਼ਨ ਤੋੜੀ ਫਿਰਦਾ ਹੈ, ਤੂੰ ਤਾਂ ਵਾਹਿਗੁਰੂ ਦੇ ਮੰਤਰ ਨਾਲੋਂ ਕਨੈਕਸ਼ਨ ਤੋੜੀ ਫਿਰਦਾ ਹੈ, ਤੇਰੇ ਘਰ ਵਿੱਚ ਪ੍ਰਕਾਸ਼ ਕਿਵੇਂ ਹੋਵੇ? ਫਿਰ ਉਹੀ ਬਚਨ ਆ ਗਿਆ, ਅੰਦਰ ਤਾਂ ਤੇਰੇ ਹਨੇਰਾ ਪਿਆ ਹੋਇਆ ਹੈ, ਅੰਦਰ ਤੇਰੇ ਚਿੰਤਾ ਦਾ ਹਨੇਰ ਘੁੱਪ ਛਾਇਆ ਪਿਆ ਹੈ, ਦੁੱਖਾਂ ਦਾ ਹਨੇਰ ਘੁੱਪ ਛਾਇਆ ਪਿਆ ਹੈ, ਕਿਉਂਕਿ ਵਾਹਿਗੁਰੂ ਮੇਨ ਪਾਵਰ ਨਾਲੋਂ ਤੇਰਾ ਕਨੈਕਸ਼ਨ ਟੁੱਟ ਗਿਆ। ਜਦੋਂ ਤੂੰ ਪਰਮੇਸ਼ਰ ਨਾਲ ਕਨੈਕਸ਼ਨ ਜੋੜ ਲਿਆ ਨਾ, ਜਿਵੇਂ ਅਸੀਂ ਖੰਭੇ ਤੋਂ ਤਾਰ ਜੋੜ ਦਿੰਨੇ ਆ, ਘਰ ਵਿੱਚ ਚਾਨਣ ਹੋ ਜਾਂਦਾ ਹੈ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਆਪਣਾ ਕਨੈਕਸ਼ਨ ਪਰਮੇਸ਼ਰ ਵਾਹਿਗੁਰੂ ਮੰਤਰ ਨਾਲ ਜੋੜ ਲੈ, ਸ਼ਬਦ ਨਾਲ ਜੋੜ ਲੈ, ਸਤਿਗੁਰੂ ਨਾਲ ਜੋੜ ਲੈ, ਅਕਾਲ ਪੁਰਖ ਪਰਮੇਸ਼ਰ ਦੀ ਕਿਰਪਾ ਹੋ ਜਾਣੀ ਹੈ, ਤੇਰਾ ਅੰਦਰੋਂ ਹਿਰਦਾ ਪ੍ਰਕਾਸ਼ ਨਾਲ ਚਾਨਣ ਨਾਲ ਭਰ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਸਤਿਗੁਰੂ ਤੋਂ ਬਿਨਾਂ ਅਕਾਲ ਪੁਰਖ ਪਰਮੇਸ਼ਰ ਮਿਲ ਨਹੀਂ ਸਕਦਾ। ਸਤਿਗੁਰ ਪ੍ਰਸਾਦ, ਅਕਾਲ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਸਤਿਗੁਰੂ ਰਾਹੀਂ ਹੁੰਦੀ ਹੈ, ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਗਿਆਨ ਰਾਹੀਂ, ਗੁਰੂ ਦੇ ਮੰਤਰ ਰਾਹੀਂ, ਗੁਰੂ ਦੀ ਬਾਣੀ ਰਾਹੀਂ। ਅੱਗੇ ਸਤਿਗੁਰੂ ਜੀ ਉਚਾਰਨ ਕਰਦੇ ਹਨ, ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਘਰ ਬਾਹਰ ਤੇਰਾ ਪਰਵਾਸਾ। ਘਰ ਕਹਿੰਦੇ ਘਰ ਦੇ ਵਿੱਚ, ਘਰ ਇੱਥੇ ਸਾਡਾ ਹਿਰਦਾ ਰੂਪ ਘਰ ਵੀ ਹੈ ਸਾਡੇ ਅੰਦਰ, ਤੇ ਬਾਹਰ ਦੁਨੀਆ, ਬਾਹਰ ਜਿਹੜਾ ਸੰਸਾਰ ਸਾਨੂੰ ਦਿਸਦਾ ਹੈ। ਪਰਵਾਸੇ ਦਾ ਅਰਥ ਹੈ ਆਸਰਾ, ਸਹਾਰਾ।
ਸਾਨੂੰ ਅੰਦਰ ਵੀ ਪਰਮੇਸ਼ਰ ਦਾ ਹਮੇਸ਼ਾ ਸਹਾਰਾ ਹੋਵੇ, ਅੰਦਰ ਯਾਦ ਹੋਵੇ ਉਹਦੀ, ਅੰਦਰ ਉਹਦਾ ਚਿੰਤਨ ਚੱਲਦਾ ਹੋਵੇ ਅੰਦਰ ਹਿਰਦੇ ਦੇ ਵਿੱਚ। ਸਾਡਾ ਕੀ ਸੁਭਾਅ ਹੈ, ਸਵੇਰ ਤੋਂ ਉੱਠਦੇ ਹਾਂ ਦੁਨੀਆ ਦਾ ਚਿੰਤਨ ਚੱਲ ਪੈਂਦਾ ਵੀ ਆਹ ਕੰਮ ਕਰਨਾ ਜੀ, ਇੱਧਰ ਜਾਣਾ ਜੀ, ਇੱਧਰ ਜਾਣਾ। ਪਰਮੇਸ਼ਰ ਸਾਰੀ ਦਿਹਾੜੀ ਚੇਤੇ ਹੀ ਨਹੀਂ ਆਉਂਦਾ। ਖਾਣਾ ਪੀਣਾ ਹੱਸਣਾ ਸੌਣਾ, ਚਾਰ ਕੰਮ ਚੇਤੇ ਰਹਿੰਦੇ ਆ, ਪਰ ਵਾਹਿਗੁਰੂ ਭੁੱਲਿਆ ਹੀ ਰਹਿੰਦਾ, ਪਰਮੇਸ਼ਰ ਭੁੱਲਿਆ ਹੀ ਰਹਿੰਦਾ। ਸਵੇਰ ਤੋਂ ਉੱਠਦਿਆਂ ਸ਼ਾਮਾਂ ਤੀਕਰ ਵਾਹਿਗੁਰੂ ਅੰਦਰ ਯਾਦ ਹੀ ਨਹੀਂ ਆਉਂਦਾ। ਹਾਂ, ਹੋਰ ਗੱਲਾਂ ਬਹੁਤ ਚੇਤੇ ਆ ਜਾਂਦੀਆਂ, ਗਲਤ ਮਲਤ ਬੋਲਣਾ, ਗਾਲਾਂ ਕੱਢਣੀਆਂ, ਬੋਲ ਕਬੋਲ ਬੋਲਣੇ, ਇਹ ਬੰਦੇ ਦੇ ਹਮੇਸ਼ਾ ਚੇਤੇ ਰਹਿੰਦੇ ਆ। ਪਰ ਵਾਹਿਗੁਰੂ ਕਿਸੇ ਵਡਭਾਗੀ ਦੇ ਹੀ ਹਿਰਦੇ ਵਿੱਚ ਯਾਦ ਆਉਂਦੀ ਹੈ ਉਹਦੀ। ਸਤਿਗੁਰੂ ਜੀ ਕਹਿੰਦੇ ਜਿਹਦੇ ਅੰਦਰ ਪਰਮੇਸ਼ਰ ਪਰਮਾਤਮਾ ਦਾ ਵਾਸਾ ਹੋ ਗਿਆ, ਸ਼ਬਦ ਦਾ ਵਾਸਾ ਹੋ ਗਿਆ, ਨਾਮ ਨਾਲ ਜਿਹਦੀ ਤਾਰ ਜੁੜ ਗਈ, ਵਾਹਿਗੁਰੂ ਮੰਤਰ ਨਾਲ ਜਿਹਦਾ ਕਨੈਕਸ਼ਨ ਜੁੜ ਗਿਆ, ਸਤਿਗੁਰੂ ਜੀ ਕਹਿੰਦੇ ਘਰ ਦੇ ਅੰਦਰ ਵੀ ਤੇ ਬਾਹਰ ਸੰਸਾਰ ਵਿੱਚ ਵੀ ਫਿਰ ਵਾਹਿਗੁਰੂ ਨੇ ਕਿਰਪਾ ਕਰਨੀ ਹੈ, ਤੇਰੇ ਅੰਦਰੋਂ ਵੀ ਤੇਰੀਆਂ ਮਨ ਦੀਆਂ ਚਿੰਤਾਵਾਂ ਸਾਰੀਆਂ ਚੱਕ ਦੇਣੀਆਂ। ਦੇਖੋ ਹੁਣ ਬੰਦਾ ਮਾਇਆ ਕਰਕੇ, ਧਨ ਕਰਕੇ ਬੰਦਾ ਬਹੁਤ ਵੱਡਾ ਅਮੀਰ ਹੋ ਜਾਂਦਾ ਕਈ ਵਾਰ, ਪਰ ਉਹਨੂੰ ਐਸੀਆਂ ਚਿੰਤਾਵਾਂ ਚਿੰਬੜੀਆਂ ਹੁੰਦੀਆਂ, ਐਸੇ ਦੁੱਖ ਚਿੰਬੜੇ ਹੁੰਦੇ, ਉਹ ਦੱਸ ਕੇ ਕਿਸੇ ਨੂੰ ਸੁਣਾ ਨਹੀਂ ਸਕਦਾ, ਬੋਲ ਨਹੀਂ ਸਕਦਾ ਉਹ, ਕਿਉਂਕਿ ਉਹਦੇ ਅੰਦਰ ਦੁੱਖ ਹੁੰਦੇ ਆ। ਬਾਹਰੋਂ ਦੇਖਣ ਨੂੰ ਜਿਵੇਂ ਆਪਾਂ ਅੱਗੇ ਵਿਚਾਰ ਕੀਤੀ ਵੀ ਬਹੁਤ ਸੁਖੀ ਲੱਗਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਅੰਦਰੋਂ ਝਾਤ ਮਾਰ ਕੇ ਦੇਖੀਏ ਕਦੇ ਉਹਦੇ ਅੰਦਰ ਬਹੁਤ ਦੁਖੀ ਹੁੰਦਾ, ਅੰਦਰ ਤਾਂ ਉਹਦੇ ਸੋਕਾ ਪਿਆ ਹੁੰਦਾ ਹੈ, ਅੰਦਰ ਉਹਦੇ ਹਨੇਰ ਛਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਵਾਹਿਗੁਰੂ ਨੂੰ ਯਾਦ ਕਰੇਗਾ, ਵਾਹਿਗੁਰੂ ਦਾ ਸਿਮਰਨ ਕਰੇਗਾ, ਕੀਤੇ ਹੋਏ ਸਿਮਰਨ ਤੇ ਭਰੋਸਾ ਰੱਖੇਗਾ, ਆਪਣੇ ਆਪ ਤੇ ਭਰੋਸਾ ਰੱਖਣਾ ਵੀ ਮੈਂ ਵਾਹਿਗੁਰੂ ਦਾ ਸਿਮਰਨ ਕੀਤਾ ਹੈ, ਵਾਹਿਗੁਰੂ ਸਰਬ ਕਲਾ ਸਮਰੱਥ ਹੈ, ਮੇਰੇ ਸਾਰੇ ਕਾਰਜ ਰਾਸ ਹੋਣਗੇ। ਕੀਤੇ ਹੋਏ ਸਿਮਰਨ ਤੇ ਭਰੋਸਾ ਕਰਨਾ, ਉਸ ਅਕਾਲ ਪੁਰਖ ਪਰਮੇਸ਼ਰ ਦਾ ਆਸਰਾ ਰੱਖਣਾ, ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਅੰਦਰੋਂ ਵੀ ਸੁਖੀ ਕਰ ਦਿੰਦਾ ਹੈ ਤੇ ਬਾਹਰੋਂ ਵੀ ਸੰਸਾਰ ਦੇ ਵਿੱਚ ਸਾਰੀਆਂ ਦਾਤਾਂ ਮਿਲਦੀਆਂ। ਜਦੋਂ ਅੰਦਰੋਂ ਸੁਖੀ ਹੋ ਗਿਆ ਨਾ, ਬਾਹਰ ਝੁੱਗੀ ਵਿੱਚ ਬੈਠਾ ਵੀ ਸੁਖੀ ਵਸੂਗਾ। ਪਰ ਜੇ ਅੰਦਰੋਂ ਹੀ ਸੁਖੀ ਨਹੀਂ, ਭਾਵੇਂ ਸੋਨੇ ਦੇ ਮਹਿਲਾਂ ਵਿੱਚ ਬੈੱਡਾਂ ਤੇ ਪਿਆ ਹੈ, ਇਹਨੂੰ ਕੋਈ ਸੁਖੀ ਨਹੀਂ ਕਰ ਸਕਦਾ। ਹਾਂ, ਜਦੋਂ ਅੰਦਰ ਪਰਮੇਸ਼ਰ ਵਸ ਗਿਆ, ਬਾਹਰ ਦੀਆਂ ਦਾਤਾਂ ਸਹਿਜੇ ਕਿਹੜੇ ਵੇਲੇ ਮਿਲ ਗਈਆਂ ਪਤਾ ਹੀ ਨਹੀਂ ਲੱਗਣਾ। ਇਸ ਕਰਕੇ Gurbani ਸਾਨੂੰ ਅੰਦਰ ਦੀ ਸ਼ਾਂਤੀ, ਅੰਦਰ ਦਾ ਆਨੰਦ ਦਿੰਦੀ ਹੈ, ਅੰਦਰ ਦਾ ਠਹਿਰਾਓ, ਆਤਮਿਕ ਸ਼ਾਂਤੀ ਬਖਸ਼ਦੀ ਹੈ ਗੁਰੂ ਦੀ ਬਾਣੀ, ਗੁਰੂ ਦਾ ਨਾਮ। ਜਿਸ ਬਾਣੀ ਤੋਂ ਅੱਜ ਸੰਸਾਰ ਟੁੱਟਿਆ ਹੋਇਆ ਹੈ, ਦੂਰ ਚਲਾ ਗਿਆ, ਦੁਖੀ ਹੋ ਗਿਆ।
ਅਸੀਂ ਸਾਰੇ ਕਲਯੁਗੀ ਜੀਵ ਇਨਸਾਨ ਸਾਰੇ ਪਰਮੇਸ਼ਰ ਨਾਲੋਂ ਟੁੱਟ ਕੇ ਨਾ ਬਸ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਮਗਰ ਭੱਜੇ ਹੋਏ ਆ, ਤੁਰੇ ਹੋਏ ਆ, ਪਰ ਉਹ ਐਸ਼ੋ ਆਰਾਮ ਪੂਰਾ ਨਹੀਂ ਮਿਲਦਾ ਕਦੇ ਵੀ। ਜਿਹੜਾ ਕੁਝ ਮਨ ਚਾਹੁੰਦਾ ਉਹ ਮਿਲਦਾ ਹੀ ਨਹੀਂ, ਕਿਉਂਕਿ ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਦੀ ਯਾਦ ਅੰਦਰ ਵਸਾਇਆ ਕਰ, ਅੰਦਰੋਂ ਵੀ ਸੁਖੀ ਵਸੇਗਾ, ਬਾਹਰ ਸੰਸਾਰ ਵਿੱਚ ਵੀ ਵਡਿਆਈਆਂ ਮਿਲਣਗੀਆਂ। ਹਰ ਦਾਤ ਵਾਹਿਗੁਰੂ ਨੇ ਬਖਸ਼ ਦੇਣੀ ਹੈ ਜਦੋਂ ਤੂੰ ਵਾਹਿਗੁਰੂ ਨੂੰ ਅੰਦਰ ਵਸਾਏਗਾ, ਭਰੋਸਾ ਰੱਖੇਗਾ। ਘਰ ਬਾਹਰ ਤੇਰਾ ਭਰਵਾਸਾ। ਅੱਗੇ ਸਤਿਗੁਰੂ ਜੀ ਕਹਿੰਦੇ ਤੂੰ ਜਨ ਕੈ ਹੈ ਸੰਗ। ਸੰਗ ਦਾ ਅਰਥ ਹੈ ਨਾਲ, ਸਹਾਈ, ਸਾਥ ਦੇਣ ਵਾਲਾ। ਆਪਣੇ ਪਿਆਰਿਆਂ ਦੇ ਜਿਹੜਾ ਵੀ ਉਹਨੂੰ ਚੇਤੇ ਕਰਦਾ, ਜਿਹੜਾ ਉਹਦੀ ਯਾਦ ਨੂੰ ਅੰਦਰ ਵਸਾਉਂਦਾ ਹੈ ਨਾ, ਉਹਦੀ ਆ ਕੇ ਆਪ ਵਾਹਿਗੁਰੂ ਆਪ ਆ ਕੇ ਸਾਰੇ ਕਾਰਜ ਰਾਸ ਕਰਦਾ, ਆਪ ਆ ਕੇ ਕਿਰਪਾ ਕਰਦਾ। ਕਿਸੇ ਨਾ ਕਿਸੇ ਤਰੀਕੇ ਨਾਲ, ਕਿਸੇ ਨਾ ਕਿਸੇ ਰੂਪ ਵਿੱਚ ਉਹ ਆਪੇ ਹੀ ਵਿਧ ਬਣਾ ਕੇ ਆਪਣੇ ਪਿਆਰੇ ਦੀ ਲਾਜ ਰੱਖ ਲੈਂਦਾ। ਉਹ ਸਰਬ ਕਲਾ ਸਮਰੱਥ, ਉਹਨੂੰ ਕਿਤੋਂ ਆਉਣ ਦੀ ਲੋੜ ਨਹੀਂ ਪੈਂਦੀ। ਉਹ ਹੁਣ ਵੀ ਸਾਡੇ ਵਿੱਚ ਜਿਹੜਾ ਸਾਨੂੰ ਰੋਜ਼ਾਨਾ ਮਿਲਦਾ ਉਹਦਾ ਰੂਪ ਬਣਾ ਕੇ ਸਾਡੇ ਮੂਹਰੇ ਆ ਕੇ ਸਾਡੀ ਉਹ ਸਹਾਇਤਾ ਕਰ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਆਪਣੇ ਪਿਆਰਿਆਂ ਦੀ ਆਪ ਲਾਜ ਰੱਖਦਾ ਹੈ, ਆਪ ਕਿਰਪਾ ਕਰਦਾ। ਤੂੰ ਜਨ ਕੈ ਹੈ ਸੰਗ। ਅੱਗੇ ਕਹਿੰਦੇ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਆ ਦਾਤ ਮੰਗਣੀ ਚਾਹੀਦੀ ਵਾਹਿਗੁਰੂ ਤੋਂ। ਆ ਮੰਗ ਹਮੇਸ਼ਾ ਮੰਗੀਏ ਵਾਹਿਗੁਰੂ ਤੋਂ ਕਿ ਕੀ ਮੰਗ ਮੰਗਣੀ ਹੈ ਕਿ ਵਾਹਿਗੁਰੂ ਜੀ ਕਿਰਪਾ ਕਰ, ਰਹਿਮਤ ਕਰ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਆਪਣੇ ਵਾਹਿਗੁਰੂ ਨੂੰ ਤੂੰ ਇਹ ਅਰਦਾਸ ਕਰਿਆ ਕਰ ਕਿ ਵਾਹਿਗੁਰੂ ਜੀ ਮੈਂ ਤੇਰੇ ਨਾਮ ਰੰਗ ਵਿੱਚ ਹਮੇਸ਼ਾ ਰੰਗਿਆ ਰਵਾਂ, ਮੈਂ ਤੇਰਾ ਨਾਮ ਹਮੇਸ਼ਾ ਜਪਦਾ ਰਵਾਂ, ਮੈਂ ਤੈਨੂੰ ਹਮੇਸ਼ਾ ਚੇਤੇ ਰੱਖਾਂ, ਇਹ ਮੇਰੀ ਮੰਗ ਹੈ। ਯਾਦ ਅੰਦਰ ਪਰਮੇਸ਼ਰ ਦੀ ਵਸਣੀ, ਉਹਨੂੰ ਸਦਾ ਚੇਤੇ ਰੱਖਣਾ, ਇਹ ਬਹੁਤ ਵੱਡੇ ਕਰਮਾਂ ਦੀ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵਾਹਿਗੁਰੂ ਦੀ ਯਾਦ ਕਦੇ ਭੁੱਲਣੀ ਨਾ। ਉਹ ਰੱਬ ਪਰਮੇਸ਼ਰ ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ, ਉਹਨੂੰ ਹਮੇਸ਼ਾ ਚੇਤੇ ਰੱਖਣਾ, ਉਹਦੀ ਯਾਦ ਹਮੇਸ਼ਾ ਅੰਦਰ ਵਸੀ ਰਹਿਣੀ। ਸਤਿਗੁਰੂ ਜੀ ਕਹਿੰਦੇ ਚੰਗੇ ਕਰਮਾਂ ਦੀ ਨਿਸ਼ਾਨੀ ਆ। ਅਸੀਂ ਇਹ ਦਾਤ ਵਾਹਿਗੁਰੂ ਤੋਂ ਮੰਗਿਆ ਕਰੀਏ। ਹਾਂ, ਸੰਸਾਰ ਦਾ ਸੁਭਾਅ ਹੈ, ਦੁਨੀਆ ਦਾਤਾਂ ਮੰਗਦੀ ਹੈ, ਸਾਰੇ ਜੋ ਵੀ ਆਉਂਦਾ ਨਾ ਗੁਰੂ ਦੇ ਚਰਨਾਂ ਵਿੱਚ ਉਹ ਦਾਤ ਲੈ ਕੇ ਮੁੜ ਜਾਂਦਾ ਹੈ, ਪਰ ਦਾਤੇ ਨੂੰ ਕੋਈ ਵਿਰਲਾ ਹੀ ਵਡਭਾਗੀ ਮੰਗਦਾ ਕਿ ਵਾਹਿਗੁਰੂ ਜੀ ਤੂੰ ਨਾ ਵਿਸਰੀਂ ਕਦੇ, ਤੂੰ ਨਾ ਭੁੱਲੀਂ, ਤੇਰੀ ਯਾਦ ਹਮੇਸ਼ਾ ਵਸਦੀ ਰਵੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਇਹ ਮੰਗ ਮੰਗਿਆ ਕਰ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਤੇਰਾ ਨਾਮ ਹਮੇਸ਼ਾ ਮੈਂ ਜਪਦਾ ਰਵਾਂ, ਤੈਨੂੰ ਚੇਤੇ ਰੱਖਾਂ।
ਅੱਗੇ ਉਚਾਰਨ ਕਰਦੇ ਹਨ, ਜਨ ਕਉ ਪ੍ਰਭ ਆਪਣੇ ਕਾ ਤਾਣ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਜਨ ਕਹਿੰਦੇ ਉਹਦੇ ਪਿਆਰੇ ਨੂੰ, ਉਹਦੇ ਸੇਵਕ ਨੂੰ, ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ, ਵਾਹਿਗੁਰੂ ਨੂੰ ਪਿਆਰ ਕਰਨ ਵਾਲਾ ਜਨ, ਜਨ ਕਉ ਪ੍ਰਭ ਆਪਣੇ ਕਾ ਤਾਣ। ਸੇਵਕਾਂ ਨੂੰ, ਪਰਮੇਸ਼ਰ ਦੇ ਪਿਆਰਿਆਂ ਨੂੰ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਹੀ ਆਸਰਾ ਹੁੰਦਾ ਹੈ, ਸਹਾਰਾ ਹੁੰਦਾ ਹੈ, ਤਾਣ ਹੁੰਦਾ ਹੈ। ਉਹ ਦੁੱਖ ਵਿੱਚ ਵੀ ਵਾਹਿਗੁਰੂ ਨੂੰ ਯਾਦ ਕਰਦੇ ਆ, ਸੁੱਖ ਵਿੱਚ ਵੀ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਆ, ਹਰ ਵੇਲੇ ਉਹਦੀ ਯਾਦ ਵਿੱਚ ਜੁੜੇ ਰਹਿੰਦੇ, ਜਿਨ੍ਹਾਂ ਨੂੰ ਪੂਰਨ ਤੌਰ ਤੇ ਭਰੋਸਾ ਹੈ। ਜਨ ਕੋ ਪ੍ਰਭ ਆਪਣੇ ਕਾ ਤਾਣ। ਸਤਿਗੁਰੂ ਜੀ ਕਹਿੰਦੇ ਜਿਹੜੇ ਸੇਵਕ ਆ ਨਾ, ਉਹ ਲਾਂਭਾ ਨਹੀਂ ਦਿੰਦੇ ਕਦੇ, ਉਹ ਕਦੇ ਵੀ ਪਰਮੇਸ਼ਰ ਨੂੰ ਲਾਂਭਾ ਨਹੀਂ ਦਿੰਦੇ ਵੀ ਆਹ ਤੂੰ ਮਾੜਾ ਕੀਤਾ। ਨਹੀਂ, ਦੁੱਖਾਂ ਵਿੱਚੋਂ ਅਰਦਾਸ ਕਰਦੇ ਆ, ਵਾਹਿਗੁਰੂ ਜੀ ਦੁੱਖਾਂ ਵਿੱਚੋਂ ਲੰਘਣ ਦੀ ਤਾਕਤ ਬਖਸ਼ਿਓ, ਰਹਿਮਤ ਕਰਿਓ, ਇਹ ਕੋਈ ਮੇਰਾ ਹੀ ਮਾੜਾ ਕਰਮ ਹੋਣਾ, ਤੁਸੀਂ ਛੋਟਾ ਕਰਕੇ ਕੱਟ ਦਿੱਤਾ। ਨਹੀਂ ਤਾਂ ਜ਼ਿਆਦਾਤਰ ਲੋਕ ਕੀ ਕਰਦੇ ਆ ਵੀ ਉਹ ਲਾਂਭੇ ਦੇਣ ਲੱਗ ਪੈਂਦੇ ਆ। ਕੋਈ ਥੋੜ੍ਹਾ ਜਿਹਾ ਦੁੱਖ ਆ ਗਿਆ ਤੇ ਵਾਹਿਗੁਰੂ ਨੂੰ ਬੁਰੇ ਭਲੇ ਬੋਲ ਬੋਲਣੇ। ਇਹ ਦੁਨੀਆ ਦਾ ਸੁਭਾਅ ਹੈ, ਸੁਭਾਅ ਚਿੜਚਿੜਾ ਹੋ ਜਾਣਾ, ਦੁਖੀ ਹੋਣਾ, ਜਿਹੜਾ ਵੀ ਆਉਣਾ ਮੂਹਰੇ ਉਹਨੂੰ ਗਲ ਪਈ ਜਾਣਾ ਵੀ ਮੇਰੇ ਨਾਲ ਤਾਂ ਆਹ ਮਾੜਾ ਹੋ ਗਿਆ ਜੀ, ਮੈਂ ਤਾਂ ਆਹ ਬਹੁਤ ਦੁਖੀ ਹਾਂ, ਮੈਂ ਤਾਂ ਅੱਗੇ ਮੈਨੂੰ ਹੋਰ ਨਾ ਸਤਾਓ। ਇਸ ਤਰ੍ਹਾਂ ਦਾ ਦੁਨੀਆ ਦਾ ਸੁਭਾਅ ਬਣ ਜਾਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੇ ਪਿਆਰੇ ਹਨ ਉਹਨਾਂ ਦਾ ਸੁਭਾਅ ਕਦੇ ਬਦਲਦਾ ਨਹੀਂ। ਉਹ ਸਹਿਜ ਸੁਭਾਅ ਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਕਿ ਵਾਹਿਗੁਰੂ ਜੀ ਜੇ ਦੁੱਖ ਆਏ ਹਨ ਤੇ ਇਹਨਾਂ ਦੁੱਖਾਂ ਦੇ ਵਿੱਚੋਂ ਲੰਘਣ ਦੀ ਆਪ ਹੀ ਤਾਕਤ ਬਖਸ਼ਿਓ, ਰਹਿਮਤ ਕਰਿਓ। ਫਿਰ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਜਦੋਂ ਅਰਦਾਸ ਹੋ ਜਾਂਦੀ ਹੈ, ਜਨ ਕੋ ਪ੍ਰਭ ਆਪਣੇ ਕਾ ਤਾਣ, ਸਤਿਗੁਰੂ ਫਿਰ ਅਕਾਲ ਪੁਰਖ ਪਰਮੇਸ਼ਰ ਐਸੀ ਪਾਵਰ ਬਖਸ਼ਦਾ ਹੈ, ਦੁੱਖ ਕਿਹੜੇ ਵੇਲੇ ਲੰਘ ਜਾਂਦੇ ਪਤਾ ਹੀ ਨਹੀਂ ਲੱਗਦਾ। ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ, ਇਹ ਆਉਣੇ ਹੀ ਹੈ, ਇਹ ਆਉਣੇ ਹੀ ਆਉਣੇ ਆ। ਜੇ ਅਸੀਂ ਕਹੀਏ ਨਾ ਵੀ ਸਾਡੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਚੱਲੀ ਜਾਣ, ਫਿਰ ਉਹ ਜ਼ਿੰਦਗੀ ਨਹੀਂ ਹੈ। ਦੁੱਖ ਤੇ ਸੁੱਖ ਸਤਿਗੁਰੂ ਜੀ ਕਹਿੰਦੇ ਜਿਵੇਂ ਤੂੰ ਵਸਤਰ ਬਦਲਦਾ ਹੈ, ਇਸ ਤਰ੍ਹਾਂ ਤੇਰੀ ਜ਼ਿੰਦਗੀ ਵਿੱਚ ਆਉਣੇ ਹੀ ਆਉਣੇ ਆ। ਪਰ ਜਿਹੜੇ ਗੁਰਮੁਖ ਪਿਆਰੇ ਗੁਰੂ ਦੇ ਸੇਵਕ ਹੈ, ਉਹ ਦੁੱਖਾਂ ਵਿੱਚ ਘਬਰਾਉਂਦੇ ਨਹੀਂ ਤੇ ਸੁੱਖਾਂ ਵਿੱਚ ਉਹਨਾਂ ਦਾ ਮਨ ਅਹੰਕਾਰ ਵਿੱਚ ਨਹੀਂ ਆਉਂਦਾ, ਹਮੇਸ਼ਾ ਹੀ ਗੁਰੂ ਦੇ ਸ਼ੁਕਰਾਨੇ ਵਿੱਚ ਰਹਿੰਦੇ ਹੋ। ਤੇ ਫਿਰ ਵਾਹਿਗੁਰੂ ਵੀ ਕਿਰਪਾ ਕਰਦਾ, ਜਨ ਕੋ ਪ੍ਰਭ ਆਪਣੇ ਕਾ ਤਾਣ। ਅੱਗੇ ਸਤਿਗੁਰੂ ਜੀ ਕਹਿੰਦੇ ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਜਿਵੇਂ ਆਪਾਂ ਵਿਚਾਰ ਕਰਦੇ ਸੀ ਵੀ ਗੁਰੂ ਦੇ ਪਿਆਰੇ ਸੱਚਾ ਪਿਆਰ ਕਰਨ ਵਾਲੇ ਗੁਰੂ ਨੂੰ ਦੁੱਖਾਂ ਵਿੱਚ ਘਬਰਾਉਂਦੇ ਨਹੀਂ ਤੇ ਸੁੱਖਾਂ ਦੇ ਵਿੱਚ ਆ ਕੇ ਉਹਨਾਂ ਦੇ ਮਨ ਵਿੱਚ ਅਹੰਕਾਰ ਨਹੀਂ ਆਉਂਦਾ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਇਸ ਤਰ੍ਹਾਂ ਕਹਿ ਦਿੰਦੇ ਆ, ਵਾਹਿਗੁਰੂ ਜੀ ਜੋ ਤੂੰ ਕਰਦਾ ਹੈ ਜੋ ਤੂੰ ਮੇਰੇ ਤੋਂ ਕਰਾਉਣਾ ਹੈ ਮੇਰੇ ਵਾਸਤੇ ਭਲਾ ਹੀ ਭਲਾ ਹੈ। ਜੋ ਤੂੰ ਕਰਹਿ, ਜੋ ਵੀ ਹੋ ਰਿਹਾ ਸੰਸਾਰ ਵਿੱਚ, ਕਰਾਵੈ ਸੁਆਮੀ, ਤੂੰ ਮੇਰੇ ਤੋਂ ਜੋ ਵੀ ਕਰਾ ਰਿਹਾ ਹੈ, ਸਾ ਮਸਲਤ ਪ੍ਰਵਾਨ। ਸਤਿਗੁਰੂ ਜੀ ਕਹਿੰਦੇ ਜੋ ਵੀ ਤੂੰ ਮੇਰੇ ਤੋਂ ਕਰਾਉਣਾ ਨਾ, ਮਸਲਤ ਦਾ ਅਰਥ ਹੈ ਸਲਾਹ, ਪ੍ਰੇਰਣਾ। ਸਤਿਗੁਰੂ ਜੀ ਜੋ ਵੀ ਤੂੰ ਕਰਦਾ ਹੈ, ਜੋ ਤੇਰੀ ਮਰਜ਼ੀ ਹੁੰਦੀ, ਜੋ ਤੇਰੀ ਸਲਾਹ ਹੁੰਦੀ ਹੈ, ਉਹੀ ਸੰਸਾਰ ਵਿੱਚ ਹੁੰਦਾ ਹੈ। ਤੇ ਮੈਂ ਆਪਣੇ ਵਾਸਤੇ ਉਸ ਨੂੰ ਆਪਣਾ ਸੱਤ ਭਲਾ ਸਮਝ ਕੇ ਚੱਲਦਾ ਹਾਂ ਵੀ ਜੋ ਵੀ ਤੂੰ ਕੀਤਾ ਵਾਹਿਗੁਰੂ ਭਲਾ ਹੀ ਭਲਾ ਹੈ। ਇਹ ਬੰਦੇ ਦਾ ਸੁਭਾਅ ਹੁੰਦਾ ਵੀ ਜੇ ਤਾਂ ਨੁਕਸਾਨ ਹੋ ਜੇ ਫੇਰ ਕਹਿੰਦਾ ਜੀ ਰੱਬ ਨੇ ਆਹ ਮਾੜਾ ਕੀਤਾ ਹੈ। ਜੇ ਇਹਦੇ ਵਾਸਤੇ ਫਾਇਦਾ ਹੋ ਜੇ, ਬੰਦੇ ਨੂੰ ਤਾਂ ਮਾਇਆ ਦਾ ਹੀ ਹੁੰਦਾ ਨਾ ਵੀ ਮਾਇਆ ਦਾ 2 ਰੁਪਈਆਂ ਦਾ ਫਾਇਦਾ ਹੋ ਗਿਆ ਜੀ, ਮੇਰੇ ਵਾਸਤੇ ਬਹੁਤ ਚੰਗਾ ਹੋਇਆ। ਮਾਇਆ ਦਾ ਨੁਕਸਾਨ ਹੋ ਗਿਆ ਤੇ ਫਿਰ ਅਸੀਂ ਕਹਿੰਦੇ ਜੀ ਆਹ ਨਹੀਂ ਜੀ ਸੀ ਹੋਣਾ ਚਾਹੀਦਾ। ਪਰ ਕਈ ਵਾਰ ਨੁਕਸਾਨ ਵੀ ਸਤਿਗੁਰੂ ਜੀ ਕਹਿੰਦੇ ਫਾਇਦੇ ਵਾਸਤੇ ਹੁੰਦਾ, ਭਲੇ ਵਾਸਤੇ ਹੁੰਦਾ ਹੈ। ਸਦਾ ਵਾਹਿਗੁਰੂ ਸਾਡਾ ਭਲਾ ਹੀ ਭਲਾ ਸੋਚਦਾ ਹੈ, ਜੋ ਵੀ ਹੋ ਰਿਹਾ ਭਲੇ ਵਾਸਤੇ ਹੋ ਰਿਹਾ, ਚੰਗੇ ਵਾਸਤੇ ਹੋ ਰਿਹਾ। ਸਤਿਗੁਰੂ ਜੀ ਕਹਿੰਦੇ ਜਿਹਨੂੰ ਪੂਰਨ ਭਰੋਸਾ ਹੁੰਦਾ ਉਹ ਫਿਰ ਇਸ ਤਰ੍ਹਾਂ ਕਹਿੰਦੇ ਆ, ਜੋ ਤੂੰ ਕਰਦਾ ਵਾਹਿਗੁਰੂ ਭਲਾ ਹੀ ਹੈ, ਜੋ ਤੂੰ ਮੇਰੇ ਤੋਂ ਕਰਾ ਰਿਹਾ ਸਭ ਚੰਗਾ ਹੀ ਚੰਗਾ ਹੋ ਰਿਹਾ, ਉਹ ਮੇਰੇ ਵਾਸਤੇ ਹਰ ਗੱਲ ਚੰਗੀ ਹੈ, ਉਹ ਮੈਨੂੰ ਹਰ ਪ੍ਰਵਾਨ ਹੈ ਜੋ ਵਾਹਿਗੁਰੂ ਜੀ ਤੂੰ ਕਰਦਾ ਹੈ। ਅੱਗੇ ਕਹਿੰਦੇ ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੀ। ਪਰਮੇਸ਼ਰ ਦੇ ਪਿਆਰੇ ਜਿਹੜੇ ਉਹਨੂੰ ਪਿਆਰ ਕਰਨ ਵਾਲੇ, ਪਤ ਪਰਮੇਸ਼ਰ, ਪਤ ਦਾ ਅਰਥ ਹੈ ਇੱਜ਼ਤ। ਪਰਮਾਤਮਾ ਜਿਹੜਾ ਵੀ ਉਹਦਾ ਬਣ ਗਿਆ ਉਹਦੀ ਪੱਤ ਢੱਕਣ ਵਾਲਾ, ਇੱਜ਼ਤ ਰੱਖਣ ਵਾਲਾ ਹੈ। ਵੈਸੇ ਤਾਂ ਉਹ ਮਾਲਕ ਸਭ ਦੀ ਇੱਜ਼ਤ ਰੱਖਦਾ ਹੈ, ਪਰ ਕਈ ਵਾਰ ਐਸਾ ਹੁੰਦਾ ਹੈ ਜਿਵੇਂ ਭਗਤ ਰਵਿਦਾਸ ਜੀ ਦਾ ਜੀਵਨ ਪੜ੍ਹਦੇ, ਕਿੰਨੇ ਭਗਤ, 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ, ਪਰ ਹੋਰ ਵੀ ਜਿਨ੍ਹਾਂ ਨੇ ਵੀ ਓਟ ਆਸਰਾ ਲਿਆ ਸਭ ਦੀ ਮਾਲਕ ਨੇ ਪੱਤ ਰੱਖੀ, ਇੱਜ਼ਤ ਢੱਕੀ। ਭਗਤ ਨਾਮਦੇਵ ਜੀ ਦੀ ਆਪ ਆ ਕੇ ਲਾਜ ਰੱਖੀ। ਸਤਿਗੁਰੂ ਚੌਥੇ ਪਾਤਸ਼ਾਹ ਜੀ ਗਵਾਹੀ ਦਿੰਦੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰ ਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਜਿਨ੍ਹਾਂ ਨੇ ਵੀ ਜਪਿਆ, ਜਿਨ੍ਹਾਂ ਨੇ ਵੀ ਸੇਵਿਆ, ਉਹਦਾ ਸਿਮਰਨ ਕੀਤਾ, ਸਤਿਗੁਰੂ ਜੀ ਕਹਿੰਦੇ ਉਹ ਮਾਲਕ ਆਪ ਆ ਕੇ ਪੱਤ ਢੱਕਦਾ ਹੈ। ਪੱਤ ਪਰਮੇਸ਼ਰ, ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਵਧੀਆ ਤਰੀਕੇ ਨਾਲ ਸਾਡੀ ਪੱਤ ਢੱਕ ਨਹੀਂ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਗਤ ਨਾਰਾਇਣ, ਗਤ ਦਾ ਅਰਥ ਹੈ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਣੀ, ਅੰਦਰੋਂ ਉੱਪਰ ਉੱਚਾ ਉੱਠ ਜਾਣਾ ਤੂੰ। ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਸਿਮਰਨ ਕਰਕੇ ਅੰਦਰੋਂ ਸਤਿਗੁਰੂ ਜੀ ਕਹਿੰਦੇ ਮਨ ਵੀ ਜਿਹੜਾ ਨਿਮਰਤਾ ਵਿੱਚ ਆ ਜਾਂਦਾ ਤੇ ਜਿਹੜੀ ਤੇਰੀ ਅਵਸਥਾ ਉੱਪਰ ਉੱਠ ਜਾਂਦੀ ਹੈ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੀ। ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਹਨ, ਉਹ ਗੁਰੂ ਦੀਆਂ ਵਡਿਆਈਆਂ ਸੁਣ ਸੁਣ ਕੇ ਆਪਣੇ ਆਪ ਨੂੰ ਚੰਗੇ ਕਰਮਾਂ ਵਾਲੇ ਸਮਝਦੇ ਆ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੀ। ਅੱਗੇ ਉਚਾਰਨ ਕਰਦੇ ਹਨ, ਚਰਨ ਸਰਣ ਨਾਨਕ ਦਾਸ ਹਰ ਹਰ ਸੰਤੀ ਇਹ ਬਿਧ ਜਾਤੀ। ਚਰਨ ਸਰਣ ਨਾਨਕ ਦਾਸ ਹਰ ਹਰ। ਸਤਿਗੁਰੂ ਜੀ ਕਹਿੰਦੇ ਉਹਨੂੰ ਸਿਮਰਨਾ, ਉਹਨੂੰ ਅੰਦਰ ਵਸਾਉਣਾ, ਉਹਦੇ ਚਰਨਾਂ ਦਾ ਓਟ ਆਸਰਾ ਲੈਣਾ ਹੈ, ਉਹਦੀ ਹਜ਼ੂਰੀ ਵਿੱਚ ਰਹਿਣਾ ਹੈ। ਹਰ ਸਿਮਰਨ ਮੈਂ ਆਪ ਨਿਰੰਕਾਰਾ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿੱਥੇ ਵੀ ਉਹਦਾ ਸਿਮਰਨ ਕਰੀਏ ਉਹਦੀ ਹਜ਼ੂਰੀ ਵਿੱਚ ਆ, ਉਹਦੇ ਚਰਨਾਂ ਵਿੱਚ ਜੁੜੇ ਹੋਏ ਆ। ਤੇ ਚਰਨ ਸਰਣ ਨਾਨਕ ਦਾਸ ਹਰ ਹਰ, ਗੁਰੂ ਦੇ ਪਿਆਰੇ ਸਦਾ ਹੀ ਗੁਰੂ ਦੀ ਹਜ਼ੂਰੀ ਵਿੱਚ ਜੁੜੇ ਰਹਿੰਦੇ ਆ। ਗੁਰੂ ਦੇ ਪਿਆਰੇ ਗੁਰੂ ਦੇ ਚਰਨਾਂ ਦਾ ਹਮੇਸ਼ਾ ਹੀ ਓਟ ਆਸਰਾ ਲਈ ਰੱਖਦੇ ਆ। ਸੰਤੀ ਇਹ ਬਿਧ ਜਾਤੀ। ਸੰਤੀ ਦਾ ਅਰਥ ਹੈ ਸੰਤ ਮਹਾਂਪੁਰਖ, ਗੁਰੂ ਦੇ ਪਿਆਰੇ, ਗੁਰੂ ਨਾਲ ਜੁੜੇ ਹੋਏ। ਇਹ ਬਿਧ, ਇਹ ਤਰੀਕਾ ਉਹਨਾਂ ਨੇ ਅਪਣਾਇਆ ਹੋਇਆ ਹੈ। ਵਾਹਿਗੁਰੂ ਨੂੰ ਯਾਦ ਕਰਨਾ, ਉਹਦਾ ਸਿਮਰਨ ਕਰਨਾ, ਉਹਨੂੰ ਸਦਾ ਚੇਤੇ ਰੱਖਣਾ, ਉਹਦੀ ਯਾਦ ਵਿੱਚ ਜੁੜੇ ਰਹਿਣਾ। ਸਤਿਗੁਰੂ ਜੀ ਕਹਿੰਦੇ ਸੰਤਾਂ ਮਹਾਂਪੁਰਖਾਂ ਨੇ ਜੁੜੇ ਹੋਇਆਂ ਨੇ ਇਹ ਤਰੀਕਾ ਅਪਣਾਇਆ ਹੋਇਆ ਹੈ, ਸਦਾ ਹੀ ਉਹਨੂੰ ਯਾਦ ਰੱਖਣਾ, ਉਹਦੀ ਹਜ਼ੂਰੀ ਵਿੱਚ ਰਹਿਣਾ। ਫਿਰ ਗੁਰੂ ਰਹਿਮਤਾਂ ਕਰਦਾ ਹੈ, ਕਿਰਪਾ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਹੈ, ਸਾਰੇ ਪਾਪ ਕੱਟੇ ਜਾਂਦੇ ਆ। ਗੁਰੂ ਆਪ ਆ ਕੇ ਲਾਜਾਂ ਰੱਖਦਾ, ਇੱਜ਼ਤਾਂ ਬਚਾਉਂਦਾ, ਸਾਰੇ ਸੁੱਖ ਮਿਲਦੇ ਆ। ਬਸ ਉਹਨੂੰ ਯਾਦ ਕਰੀ ਜਾਈਏ। ਸਾਡਾ ਫਰਜ਼ ਇਹੀ ਹੈ ਵੀ ਸਦਾ ਉਹਨੂੰ ਚੇਤੇ ਕਰੀਏ, ਸਦਾ ਉਹਨੂੰ ਯਾਦ ਕਰੀਏ, ਭੁੱਲੀਏ ਨਾ। ਕਿਉਂਕਿ ਮਨ ਦਾ ਸੁਭਾਅ ਜਦੋਂ ਭੁੱਲਦਾ ਹੈ ਫੇਰ ਹੀ ਔਗਣਾਂ ਵਿੱਚ ਡਿੱਗਦਾ ਹੈ, ਜਦੋਂ ਭੁੱਲਦਾ ਹੈ ਫੇਰ ਹੀ ਸੰਸਾਰ ਵਿੱਚ ਖਚਤ ਹੁੰਦਾ ਹੈ, ਜਦੋਂ ਭੁੱਲਦਾ ਹੈ ਫੇਰ ਹੀ ਔਗਣ ਕਰਦਾ ਹੈ। ਜਦੋਂ ਵਾਹਿਗੁਰੂ ਚੇਤੇ ਰਵੇ ਤੇ ਸਤਿਗੁਰੂ ਜੀ ਕਹਿੰਦੇ ਆ ਫਿਰ ਕਦੇ ਵੀ ਤੂੰ ਐਸਾ ਕਰਮ ਨਹੀਂ ਕਰਦਾ ਜਿਹੜਾ ਵਾਹਿਗੁਰੂ ਨੂੰ ਭਾਉਂਦਾ ਨਹੀਂ। ਭੂਮੀਏ ਚੋਰ ਨੂੰ ਉਦੋਂ ਗੁਰੂ ਨਾਨਕ ਮਹਾਰਾਜ ਚੇਤੇ ਆਏ ਸੀ ਜਦੋਂ ਉਹ ਬਚਨ ਕਰਕੇ ਆਇਆ ਸੀ ਗੁਰੂ ਨਾਨਕ ਮਹਾਰਾਜ ਨਾਲ, ਨਮਕ ਖਾ ਕੇ ਹਰਾਮ ਨਹੀਂ ਕਰਨਾ, ਝੂਠ ਨਹੀਂ ਬੋਲਣਾ, ਇੱਕ ਗਰੀਬ ਮਾਰ ਨਹੀਂ ਕਰਨੀ। ਪਰ ਸੋਨਾ ਬੰਨ੍ਹ ਲਿਆ ਉਹਨੇ ਗਠੜੀਆਂ, ਪਰ ਜਦੋਂ ਚੱਕਣ ਲੱਗਿਆ ਨਮਕ ਖਾ ਲਿਆ, ਨਮਕੀਨ ਕੋਈ ਉੱਥੇ ਪਦਾਰਥ ਪਿਆ ਸੀ। ਉਦੋਂ ਗੁਰੂ ਨਾਨਕ ਮਹਾਰਾਜ ਚੇਤੇ ਆ ਗਏ ਵੀ ਇਹ ਮੈਂ ਬਚਨ ਕੀਤਾ ਗੁਰੂ ਨਾਨਕ ਮਹਾਰਾਜ ਨਾਲ ਵੀ ਮੈਂ ਨਮਕ ਖਾ ਕੇ ਕਿਸੇ ਦਾ ਹਰਾਮ ਨਹੀਂ ਕਰਨਾ, ਮੈਂ ਇਸ ਰਾਜੇ ਦਾ ਨਮਕ ਖਾ ਲਿਆ, ਹੁਣ ਮੈਂ ਪੰਡਾਂ ਨਹੀਂ ਚੱਕਣੀਆਂ, ਉੱਥੇ ਹੀ ਛੱਡ ਗਿਆ ਸੀ। ਫੇਰ ਜਦੋਂ ਰਾਜੇ ਨੇ ਲੋਕਾਈ ਤੇ ਜ਼ੁਲਮ ਕੀਤਾ, ਗਰੀਬਾਂ ਨੂੰ ਮਾਰਨਾ ਸ਼ੁਰੂ ਕੀਤਾ, ਫੇਰ ਗੁਰੂ ਨਾਨਕ ਮਹਾਰਾਜ ਦਾ ਬਚਨ ਚੇਤੇ ਆ ਗਿਆ ਵੀ ਗਰੀਬ ਮਾਰ ਨਹੀਂ ਹੋਣ ਦੇਣੀ। ਆਪ ਹੀ ਰਾਜੇ ਦੇ ਪੇਸ਼ ਹੋ ਗਿਆ ਵੀ ਰਾਜਨ, ਇਹਨਾਂ ਨੂੰ ਨਾ ਮਾਰ, ਮੈਂ ਹੀ ਆਇਆ ਸੀ ਤੇਰੇ ਚੋਰੀ ਕਰਨ। ਫਿਰ ਉਹ ਰਾਜਾ ਪੁੱਛਦਾ ਵੀ ਤੂੰ ਆਇਆ ਤੇ ਪੰਡਾਂ ਬੰਨ੍ਹ ਕੇ ਛੱਡ ਗਿਆ। ਉਹ ਕਹਿੰਦਾ ਮੈਨੂੰ ਮੇਰੇ ਗੁਰੂ ਦਾ ਬਚਨ ਸੀ, ਗੁਰੂ ਨਾਨਕ ਮਹਾਰਾਜ ਨੇ ਬਚਨ ਕੀਤਾ ਸੀ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ, ਮੈਂ ਤੇਰਾ ਨਮਕ ਖਾ ਲਿਆ ਸੀ ਤਾਂ ਮੈਂ ਪੰਡਾਂ ਬੰਨੀਆਂ ਛੱਡ ਗਿਆ। ਫਿਰ ਹੁਣ ਆਇਆ ਕੀ ਲੈਣਾ? ਆਇਆ ਵੀ ਤਾਂ ਹੈ ਵੀ ਗਰੀਬ ਮਾਰ ਨਹੀਂ ਹੋਣ ਦੇਣੀ, ਤੂੰ ਗਰੀਬਾਂ ਤੇ ਧੱਕਾ ਕਰ ਰਿਹਾ, ਤੂੰ ਉਹਨਾਂ ਨੂੰ ਮਾਰ ਰਿਹਾ, ਵੀ ਦੱਸੋ ਕਿਹਨੇ ਪੰਡਾਂ ਬੰਨੀਆਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਤੇ ਇਹ ਬਚਨ ਸੁਣ ਕੇ, ਗੁਰੂ ਨਾਨਕ ਮਹਾਰਾਜ ਦੇ ਬਚਨ ਸੀ ਨਾ ਭੂਮੀਏ ਚੋਰ ਨੂੰ ਵੀ ਤੂੰ ਚੋਰੀ ਛੱਡ ਦੇ। ਕਹਿੰਦਾ ਜੀ ਚੋਰੀ ਤਾਂ ਨਹੀਂ ਛੱਡੀ ਜਾਂਦੀ, ਹੋਰ ਭਾਵੇਂ ਕੁਝ ਕਰਾ ਲਓ। ਸਤਿਗੁਰੂ ਜੀ ਕਹਿੰਦੇ ਨਾ ਛੱਡ ਚੋਰੀ, ਤੂੰ ਇਉਂ ਕਰ, ਤਿੰਨ ਬਚਨ ਕਰ ਲੈ, ਉਹਨਾਂ ਤੇ ਪੱਕਾ ਰਹੀਂ। ਫਿਰ ਇੱਕ ਝੂਠ ਨਾ ਬੋਲੀਂ, ਇੱਕ ਨਮਕ ਹਰਾਮ ਨਾ ਕਰੀਂ ਤੇ ਇੱਕ ਗਰੀਬ ਨਾਲ ਧੱਕਾ ਨਾ ਹੋਣ ਦੇਵੀਂ। ਇਹਨੇ ਤਿੰਨੇ ਬਚਨ ਪਕਾ ਲਏ ਸੀ ਤੇ ਰਾਜੇ ਦੇ ਜਿਹੜਾ ਵਜ਼ੀਰ ਦੀ ਥਾਂ ਤੇ ਜਾ ਕੇ ਬਹਿ ਗਿਆ ਸੀ, ਜਿਹੜਾ ਸਲਾਹਕਾਰ ਮੰਤਰੀ ਹੁੰਦਾ ਨਾ, ਰਾਜੇ ਨੇ ਉਹਨੂੰ ਹਟਾ ਦਿੱਤਾ ਵੀ ਇਹਨੂੰ ਬਿਠਾਓ ਵੀ ਇੱਥੇ ਸੱਚਾ ਸੁੱਚਾ ਬੰਦਾ ਹੈ, ਆਪਣੇ ਗੁਰੂ ਦੇ ਬਚਨਾਂ ਤੇ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ, ਆ ਕੇ ਮੇਰੇ ਪੇਸ਼ ਹੋ ਗਿਆ ਵੀ ਜੋ ਸਜ਼ਾ ਤੈਨੂੰ ਬਣਦੀ ਹੈ ਦੇ ਲੈ ਮੈਨੂੰ, ਪਰ ਗਰੀਬਾਂ ਤੇ ਧੱਕਾ ਨਾ ਕਰ। ਇਹ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਸੀ, ਫਿਰ ਗੁਰੂ ਉੱਥੇ ਚੇਤੇ ਆਇਆ ਜਿੱਥੇ ਗਲਤੀ ਕਰਨ ਲੱਗਿਆ ਸੀ। ਪਰ ਜਦੋਂ ਗੁਰੂ ਚੇਤੇ ਆ ਗਿਆ, ਫਿਰ ਗਲਤੀ ਨਹੀਂ ਕੀਤੀ, ਪੰਡਾਂ ਬੰਨੀਆਂ ਦੀਆਂ ਬੰਨੀਆਂ ਹੀ ਛੱਡ ਗਿਆ। ਸੋਨਾ ਚਾਂਦੀ ਬਹੁਤ ਕੁਝ ਇਕੱਠਾ ਕੀਤਾ ਸੀ, ਪਰ ਛੱਡ ਦਿੱਤਾ ਇੱਕ ਨਮਕ ਦੇ ਬਦਲੇ, ਇੱਕ ਗੁਰੂ ਨਾਨਕ ਦੇ ਬਚਨ ਦੇ ਬਦਲੇ। ਜੇ ਸਾਨੂੰ ਵੀ ਗੁਰੂ ਉੱਥੇ ਚੇਤੇ ਆਉਂਦਾ ਹੈ ਜਿੱਥੇ ਸਾਡਾ ਮਨ ਡੋਲਣ ਲੱਗਦਾ ਹੈ, ਫਿਰ ਗੁਰੂ ਆਪ ਰਹਿਮਤਾਂ ਕਰਦਾ ਹੈ। ਸੋ ਉੱਥੇ ਚੇਤੇ ਕਰੀਏ ਜਿੱਥੇ ਸਾਡਾ ਮਨ ਡੋਲਦਾ ਹੈ, ਫਿਰ ਗੁਰੂ ਆਪ ਆ ਕੇ ਸਹਾਈ ਹੁੰਦਾ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ, ਹਰ ਵੇਲੇ ਅੰਦਰ ਵੀ ਭਰੋਸਾ ਰੱਖੀਏ, ਬਾਹਰ ਵੀ ਸੰਸਾਰ ਵਿੱਚ ਵਾਹਿਗੁਰੂ ਨੂੰ ਦੇਖਦੇ ਰਹੀਏ, ਉਹਦਾ ਰੰਗ ਤਮਾਸ਼ੇ, ਉਹਦੇ ਕੌਤਕ, ਗੁਰੂ ਆਪ ਬਖਸ਼ਿਸ਼ ਕਰਕੇ ਅੰਦਰ ਵਸ ਜਾਂਦਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।